ਸਾਹਿਬਜ਼ਾਦਿਆਂ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ ਦੀਵਾਰ 'ਚ ਚਿਣਿਆ ਜਾਂਦਾ ਸੀਗਾ, ਉਹ ਦਰਬਾਰ ਸਜਿਆ ਹੋਇਆ ਸੀਗਾ ਪੂਰਾ।
ਹੂੰ
ਇੱਕ ਐਗਜ਼ਾਮਪਲ ਦੇ ਰਿਹਾ, ਉਹਨਾਂ ਨਾਲ ਕਿਸੇ ਦੀ ਤੁਲਨਾ ਨਹੀਂ ਕਰ ਰਿਹਾ ਮੈਂ, ਸਿੱਖਿਆ ਲੈ ਰਿਹਾ।
ਹੂੰ
ਦਰਬਾਰ ਪੂਰਾ ਸਜਿਆ ਹੋਇਆ ਸੀਗਾ। ਬੜਿਆਂ ਨੇ ਕਿਹਾ ਮਹਾਰਾਜਾ ਦੇ ਹੱਕ ਦੇ ਵਿੱਚ ਕਿ ਯਾਰ ਤੂੰ ਬੜਾ ਵਧੀਆ ਕਰ ਰਿਹਾ ਕਿ ਇਹ ਛੋਟੇ ਬੱਚਿਆਂ ਨੂੰ ਦੀਵਾਰ 'ਚ ਚਿਣਾ ਦੇ ਵਧੀਆ।
ਹੂੰ
ਮਲੇਰਕੋਟਲੇ ਦਾ ਮਹਾਰਾਜਾ ਸੀਗਾ ਇੱਕ, ਹਾਅ ਦਾ ਨਾਅਰਾ ਮਾਰਿਆ ਸੀ ਉਹਨੇ, ਮਾਰਿਆ ਸੀਗਾ ਨਾ ਉਹਨੇ ਕਿਹਾ ਸੀਗਾ ਸਾਡਾ ਦੁਸ਼ਮਣੀ, ਸਾਡਾ ਵੈਰ ਇਹਦੇ ਫਾਦਰ ਨਾਲ ਆ, ਗੁਰੂ ਗੋਬਿੰਦ ਸਿੰਘ ਜੀ ਨਾਲ ਆ, ਸਾਡੇ ਬੱਚਿਆਂ ਨਾਲ ਕੋਈ ਦੁਸ਼ਮਣੀ ਨਹੀਂ।
ਜੀ। ਹੂੰ
ਇਹ ਜੋ ਮੇਰਾ ਵੀ ਭਰਾ ਮਰਿਆ, ਮਲੇਰਕੋਟਲੇ ਦੇ ਨੇ ਕਿਹਾ ਸੀ ਮੇਰੇ ਦੋ ਭਰਾ ਮਰੇ ਨੇ, ਦੋ ਪਤਾ ਨਹੀਂ ਤਿੰਨ, ਪਰ ਮੇਰੀ ਦੁਸ਼ਮਣੀ ਮਰਦਾਂ ਦੇ ਨਾਲ, ਮਰਦਾਂ ਨਾਲ ਮੈਂ ਨਿਬੜੂੰਗਾ, ਮੇਰਾ ਬੱਚਿਆਂ ਤੇ ਜਨਾਨੀਆਂ ਨਾਲ ਕੋਈ ਵੈਰ ਵਿਰੋਧ ਨਹੀਂ
ਹੂੰ ਜੀ।
ਅੱਜ ਤੱਕ ਉਹਦੀ ਪੀੜ੍ਹੀ, ਅੱਜ ਤੱਕ ਉਹਦੀ ਕੁੱਲ, ਅੱਜ ਹੁਣ ਪਿੱਛੇ ਜੇ ਮੌਤ ਹੋਈ ਆ ਉਹਨਾਂ ਦੀ ਮਲੇਰਕੋਟਲਾ, ਅੱਜ ਤੱਕ ਉਹਨਾਂ ਦੀ ਪੀੜ੍ਹੀਆਂ ਚੱਲਦੀਆਂ ਆ ਰਹੀਆਂ ਨੇ। ਕਿਉਂ? ਕਿਉਂਕਿ ਉਹਨਾਂ ਨੇ ਹਾਅ ਦਾ ਨਾਅਰਾ ਮਾਰਿਆ ਸੀ, ਕਿਉਂਕਿ ਉਹਨਾਂ ਨੇ ਕਿਹਾ ਸੀ ਬੱਚਿਆਂ ਨਾਲ ਸਾਡਾ ਕੋਈ ਕਸੂਰ ਨਹੀਂ, ਜਿਨ੍ਹਾਂ ਨਾਲ ਕਸੂਰ ਸੀ ਉਹ ਅਸੀਂ ਟੰਗੇ, ਜਿਨ੍ਹਾਂ ਦਾ ਕਸੂਰ ਹੈ ਉਹਨਾਂ ਨੂੰ ਮਾਰੋ, ਬੱਚਿਆਂ ਦਾ ਕੀ ਕਸੂਰ ਹੈ ਯਾਰ? ਅਸੀਂ ਕਿਉਂ ਉਹਨਾਂ ਦੇ ਪੈਕੇਜ ਦੇ ਵਿੱਚ ਆ ਜਾਂਦੇ ਹਾਂ? ਮੈਂ ਤਾਂ ਗੁਰਬਾਣੀ ਪੜ੍ਹਨ ਵਾਲਾ ਆ, ਮੈਂ ਤਾਂ ਗੁਰਦੁਆਰੇ ਜਾਣ ਵਾਲਾ ਆ, ਮੈਂ ਤਾਂ ਇੱਕ ਉਹ ਹੰਕਾਰ ਦੀ ਗੱਲ ਕਰਦਾ। ਪਰ ਕੀ ਸਾਡਾ ਇਤਿਹਾਸ ਨੇ ਸਾਨੂੰ ਸਿਖਾਇਆ ਨਹੀਂ ਕਿ ਬੱਚਿਆਂ ਦਾ ਕੋਈ ਕਸੂਰ ਨਹੀਂ?
ਵੱਡਿਆਂ ਦੀ ਲੜਾਈ 'ਚ।
ਵੱਡਿਆਂ ਦੀ ਲੜਾਈ ਵੀ ਨਹੀਂ, ਜਿਨ੍ਹਾਂ ਨੇ ਲੜਾਈ ਕਰੀ ਉਹ ਹੈ ਨਹੀਂ ਗੇ। ਪੰਜਾਬ ਦੇ ਬੰਦਿਆਂ ਨੇ ਹੀ ਮਾਰਿਆ ਉਹਨਾਂ ਨੂੰ, ਕਿ ਗਲਤੀ ਸੀ ਤਾਂ ਕਰਕੇ ਮਾਰਿਆ। ਬੱਚਿਆਂ ਦਾ ਕੀ ਕਸੂਰ ਆ?
ਸਹੀ ਗੱਲ ਹੈ।
ਕੀ ਕਸੂਰ ਆ ਬੱਚਿਆਂ ਦਾ? ਆਪਾਂ ਅਕਾਲੀ ਦਲ ਨੇ ਤਾਂ ਸਾਡੇ ਸਾਹਮਣੇ ਬੇਅਦਬੀ ਕਰਾਈ ਹੈ ਗੁਰੂ ਗ੍ਰੰਥ ਸਾਹਿਬ ਦੀ, ਜਿਹਨੂੰ ਮੈਂ ਮਾਂ ਪਿਓ ਤੋਂ ਵੀ ਉੱਤਾ ਸਮਝਦਾ। ਗੱਲਾਂ ਕਰੀ ਜਾਣੀਆਂ 84 ਦੀਆਂ, ਬਹੁਤ ਗਲਤ ਹੋਇਆ ਬਾਈ, ਬਹੁਤ ਗਲਤ ਹੋਇਆ। ਵਿਡੋ ਕਲੋਨੀ ਸਿਰਫ ਇੱਕ ਆ ਪੂਰੇ ਵਰਲਡ ਦੇ ਵਿੱਚ,
ਹੂੰ
ਪਰ ਉਸ ਤੋਂ ਬਾਅਦ ਕੀ ਹੋਇਆ? ਕੱਲਾ ਕਾਂਗਰਸ ਨਹੀਂ ਇਨਵੋਲਵ ਸੀਗੀ, ਬੀਜੇਪੀ ਦਾ, ਅਕਾਲੀ ਦਲ ਦਾ ਸਭ ਤੋਂ ਵੱਡਾ ਰੋਲ ਸੀਗਾ। ਪੁੱਛੋ ਕਦੇ ਕਿਸੇ ਬਜ਼ੁਰਗ ਤੋਂ, ਜਿਨ੍ਹਾਂ ਦਾ ਮੁੱਖ ਰੋਲ ਸੀ ਉਹਨਾਂ ਨੂੰ ਤਾਂ ਠੀਕ ਆ ਮਹਾਰਾਜ ਨੇ ਸਜ਼ਾ ਦੇਈ, ਪਰ ਜਿਹੜੇ ਨੇ ਉਹਨਾਂ ਦੇ ਰੋਟੀਆਂ ਸੇਕੀਆਂ, ਬੀਜੇਪੀ ਦਾ ਅਡਵਾਨੀ ਜੀ ਦਾ ਦੇਖੋ ਕਿੰਨਾ ਵੱਡਾ ਰੋਲ ਸੀਗਾ ਇਹਦੇ ਵਿੱਚ। ਅਕਾਲੀ ਦਲ ਦੇ ਲੀਡਰਾਂ ਦਾ ਦੇਖੋ ਕਿ ਜਦੋਂ ਦੰਗੇ ਹੋ ਰਹੇ ਸੀਗੇ, ਇੱਕ ਦੂਜੇ ਦੀ ਜ਼ਮੀਨਾਂ ਦੇ ਕਬਜ਼ੇ ਕਰੇ ਜਾ ਰਹੇ ਸੀਗੇ। 84 84 ਫਿਲਮ ਦੇਖੀ ਹੈ ਨਾ ਦਿਲਜੀਤ ਦੀ?
ਜੀ। ਦਿਲ ਦਹਿਲਾਉਣ ਵਾਲੀ ਪਿਕਚਰ ਹੈ।
ਦਿਲ ਦੇ ਨਾਲ ਨਹੀਂ, ਅਸਲੀਅਤ ਆ। ਕਸੂਰ ਕਿਸੇ ਦਾ, ਫਾਇਦਾ ਕੋਈ ਹੋਰ ਚੱਕੇ, ਜਿਹਦਾ ਮਰਜ਼ੀ ਕਸੂਰ ਹੋਵੇ, ਪਰ ਉਹ ਸਿਚੁਏਸ਼ਨ ਗਲਤ ਸੀਗੀ, ਮੈਂ ਬਾਰ-ਬਾਰ ਕਹਿ ਰਿਹਾ
ਜੀ।
ਪਰ ਬੱਚਿਆਂ ਨਾਲ ਦਾ ਯਾਰ ਸਾਡੇ ਕਿਉਂ ਸਾਨੂੰ ਸੁਣਨਾ ਪੈਂਦਾ?
ਨਹੀਂ, ਜਾਇਜ਼ ਗੱਲ ਹੈ ਭਾਈ। ਮੈਂ ਤਾਂ ਈਵਨ ਇਹ ਟੌਪਿਕ ਜਿਹੜਾ ਮੈਨੂੰ ਤਾਂ ਲੱਗਦਾ ਕਿ ਮੈਂ ਉਹਨੂੰ ਪੁੱਛੂੰਗਾ ਜਿਹੜਾ ਉਸ ਟਾਈਮ ਸੀਗਾ।
ਹਾਂ, ਉਹਨੂੰ ਸਾਰਿਆਂ ਨੂੰ ਪੁੱਛਣਾ ਚਾਹੀਦਾ। ਦਰਬਾਰ ਸਾਹਿਬ ਚੋਂ ਕੌਣ ਹੱਥ ਬਾਹਰ ਕਰਕੇ, ਹੱਥ ਖੜੇ ਕਰਕੇ ਬਾਹਰ ਆਇਆ? ਜਦੋਂ ਇੱਕ ਵਾਰੀ ਅਰਦਾਸ ਹੋ ਹੀ ਗਈ ਸੀਗੀ, ਕਿਹਨੇ ਹੱਥ ਖੜੇ ਕਰਕੇ ਬਾਹਰ ਆਇਆ? ਕੋਈ ਪੁੱਛੋ ਉਹਨਾਂ ਨੂੰ, ਕੋਈ ਪੁੱਛਦਾ ਨਹੀਂ ਯਾਰ। ਬਹਿਬਲ ਕਲਾਂ ਗੋਲੀकांਡ ਹੋਇਆ, ਸਾਰੇ ਉੱਤੋਂ ਤੋਂ ਲੈ ਕੇ ਥੱਲੇ ਤੱਕ ਸਰਦਾਰ ਸਿੱਖ, ਅਕਾਲੀ ਦਲ ਦੀ ਸਰਕਾਰ ਸੀਗੀ, ਫਿਰ ਕਿਉਂ ਬਹਿਬਲ ਕਲਾਂ ਗੋਲੀकांਡ ਹੋਇਆ? ਪੁੱਛਿਆ ਕਿਸੇ ਨੇ? ਹੁਣ ਸਟੇਨ ਗਨ ਸਿੱਧੀ ਕਰਤੀ ਦਰਬਾਰ ਸਾਹਿਬ। ਉਦੋਂ ਤਾਂ ਅਸੀਂ ਪੈਦਾ ਹੈ, ਜੰਮੇ ਹੋਏ ਆ, 26 ਸਾਲ ਦੀ ਉਮਰ ਆ ਮੇਰੀ।
ਹੂੰ।
ਹੁਣ ਨਹੀਂ ਪੁੱਛ ਰਹੇ। ਸਾਡੀ ਕਮਿਊਨਿਟੀ ਇਕੱਠੀ ਹੋ ਜਾਵੇ, ਹਿੰਦੂ ਵੀ ਇਕੱਠੇ ਹੋਣ, ਸਿੱਖ ਵੀ ਇਕੱਠੇ ਹੋਣ, ਸਾਰੇ ਪੁੱਛਣ ਕਿਉਂ ਯਾਰ, ਕਿਉਂ ਕਰ ਰਹੇ ਹੋ ਇਦਾਂ? ਕਿਉਂ ਗੁਰੂ ਘਰ ਦੇ ਵਿੱਚ ਬੂਟ ਪਾ ਕੇ ਹੁਣ 2024 ਦੇ ਵਿੱਚ ਤੁਸੀਂ ਪੁਲਿਸ ਵਾਲੇ ਵਾੜਤੇ? ਪੁੱਛਿਆ ਹੀ ਨਹੀਂ ਕਿਸੇ ਨੇ।
ਭਾਈ ਉਮੀਦ ਕਰਦੇ ਹਾਂ ਕਿ ਹੋਰ ਯੂਥ ਦੇ ਲੀਡਰ ਆਉਣ ਤੁਹਾਡੇ ਵਰਗੇ, ਜਿਹੜੇ ਇੱਦਾਂ ਦੇ ਸਵਾਲ ਕਰਨ ਸਰਕਾਰ ਨਾਲ। ਹੋਰ ਮੈਨੂੰ ਇਹ ਲੱਗਦਾ ਕਿ ਸਵਾਲ ਕਰਨਾ ਹੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਜੇ ਸਵਾਲ ਹੀ ਨਹੀਂ ਕੀਤਾ ਜਾਏਗਾ ਤਾਂ ਚੇਂਜ ਤਾਂ ਦੂਰ ਦੀ ਗੱਲ ਹੈ। ਲੋਕਾਂ 'ਚ ਮੈਨੂੰ ਲੱਗਦਾ ਕਿ ਇਹੋ ਜਿਹੇ ਲੀਡਰਾਂ ਦੀ ਕਮੀ ਹੈ ਜਿਹਦੇ ਨਾਲ, ਜਿਨ੍ਹਾਂ ਨੂੰ ਦੇਖ ਕੇ ਲੋਕਾਂ 'ਚ ਕੌਨਫੀਡੈਂਸ ਆਏ ਕਿ ਹਾਂ ਯਾਰ ਆਹ ਖੜ੍ਹਾ, ਆਪਾਂ ਇਹਦੇ ਨਾਲ ਖੜ੍ਹਦੇ ਹਾਂ, ਚਲੋ ਸਵਾਲ ਪੁੱਛਦੇ ਹਾਂ। ਮੈਨੂੰ ਲੱਗ ਰਿਹਾ ਕਿ ਸ਼ਾਇਦ ਇਹੋ ਜਿਹੇ ਹੋਰ ਲੀਡਰ ਆਉਣਗੇ ਤਾਂ ਕੌਨਫੀਡੈਂਸ ਆਉਣਾ ਸਟਾਰਟ ਹੋਏਗਾ ਸਾਰਿਆਂ ਦਾ। ਲੋਕਾਂ ਨੂੰ ਲੱਗੇਗਾ ਕਿ ਹਾਂ ਬਈ ਮੈਂ ਸਵਾਲ ਪੁੱਛੂੰਗਾ ਤੇ ਮੇਰੇ 'ਤੇ ਨਹੀਂ ਆ ਜਾਏਗੀ ਗੱਲ। ਜਦੋਂ ਓਬਵੀਅਸਲੀ ਗੱਲ ਹੈ ਕਿ ਜਦੋਂ ਇਕੱਠ ਹੁੰਦਾ ਵਾ ਨਾ, ਉਦੋਂ ਅਗਲਾ ਬੰਦਾ ਡਰ ਜਾਂਦਾ ਕਿ ਹਾਂ ਯਾਰ ਇਹ ਹੁਣ ਤਾਂ ਇਕੱਠ ਹੈ।
ਹਾਂ
ਜਦੋਂ ਇਕੱਲਾ ਬੰਦਾ ਹੁੰਦਾ ਨਾ, ਉਦੋਂ ਹੀ ਗੋਲੀ ਵੱਜਦੀ ਹੈ। ਬਟ ਜਦੋਂ ਇਹ ਸਪੋਰਟ ਹੁੰਦੀ ਹੈ ਨਾ ਲੋਕਾਂ ਦੀ, ਹੋਰ ਮੈਨੂੰ ਲੱਗਦਾ ਕਿ ਤੁਹਾਨੂੰ ਵੀ ਸਪੋਰਟ ਮਿਲੀ ਹੈ ਲੋਕਾਂ ਦੀ, ਤਾਂ ਹੀ ਤੁਸੀਂ ਇਹ ਗੱਲ ਕਰ ਪਾ ਰਹੇ ਹੋ ਇੰਨੇ ਖੁੱਲ੍ਹੇ ਹੋ ਕੇ।
ਭਾਜੀ, ਉਹ ਇੱਕ ਨਾ ਫਿਲਮ ਦਾ ਡਾਇਲਾਗ ਆ, ਕਹਿੰਦੇ ਜੇ ਉਹ ਬੰਦਾ ਲੜਨ ਜਾਂਦਾ ਅਖੀਰ ਚ, ਮੈਂ ਲਾ ਤੁਹਾਡਾ ਵੀ ਮੈਨੂੰ ਲੱਗਦਾ ਜ਼ਿਆਦਾ ਲੰਬਾ ਹੋ ਗਿਆ, ਉਹ ਬੰਦਾ ਇਕੱਲਾ ਹੀ ਲੜਨ ਚੱਲ ਜਾਂਦਾ।
ਹੂੰ
ਉਹ ਪਤਾ ਬੜੀ ਫੇਮਸ ਫਿਲਮ ਆ। ਉਹ ਕੋਈ ਕਹਿੰਦਾ ਤੇਰਾ ਮੁੰਡਾ ਮੇਰੇ ਮੁੰਡੇ ਨੂੰ ਕੁੱਟਣ ਆਇਆ ਸੀ, 10 ਬੰਦੇ ਲੈ ਕੇ।
ਹੂੰ
ਉਹਦੀ ਮਾਂ ਕੁੱਟਦੀ ਆ ਉਹਨੂੰ, ਉਹ ਤੇ ਉਹਦੀ ਮਾਂ ਉਹਨੂੰ ਬਹੁਤ ਕੁੱਟਦੀ ਆ ਤੇ ਕਹਿੰਦੀ ਤੂੰ 10 ਮੁੰਡੇ ਕਿਉਂ ਲੈ ਕੇ ਗਿਆ ਸੀਗਾ? ਜਿਹੜੀ ਸ਼ਿਕਾਇਤ ਲਾਉਂਦੀ ਸੀ ਉਹ ਕਹਿੰਦੀ ਸੀ ਤਾਂ ਕੁੱਟਦੀ ਆ ਕਿ ਉਹਨੂੰ ਕੁੱਟ ਕੇ ਆਇਆ। ਉਹ ਕਹਿੰਦੀ ਤੂੰ 10 ਬੰਦੇ ਕਿਉਂ ਲੈ ਕੇ ਗਿਆ ਨਾਲ, ਤੂੰ ਇਕੱਲਾ ਕਿਉਂ ਨਹੀਂ ਗਿਆ ਉਹਨੂੰ ਕੁੱਟਣ?
ਹੂੰ
ਜਦੋਂ ਲੋਕਾਂ ਦਾ ਵਿਸ਼ਵਾਸ ਤੁਹਾਡੇ 'ਚ ਹੋ ਜਾਵੇ, ਲੋਕਾਂ ਨੂੰ ਇਹ ਹੋਵੇ, ਤੁਹਾਨੂੰ ਨਾ ਇਹ ਹੋਵੇ ਕਿ ਮੇਰੇ ਪਿੱਛੇ 10 ਲੱਖ ਬੰਦਾ ਖੜਾ, ਨਾ ਲੋਕਾਂ ਨੂੰ ਇਹ ਹੋਵੇ ਕਿ ਯਾਰ ਇਹ ਮੂਹਰੇ ਖੜਾ, 10,000 ਬੰਦੇ ਨੂੰ, 10 ਲੱਖ ਬੰਦੇ ਨੂੰ ਇਹ ਹੋਵੇ ਕਿ ਯਾਰ ਇਹ ਮੂਹਰੇ ਖੜਾ, ਬਸ ਲੋਕਾਂ ਨੂੰ ਕੰਮ ਕਰ ਲੈਣ ਦਿਓ। ਲੋਕੀ ਕਿਉਂ ਅਸੀਂ ਲੋਕ ਕਹਿੰਦੇ ਆ ਕਿ ਜੀ ਖੂਨ ਮੰਗਦੀ ਆ ਸਿਆਸਤ, ਉਹ ਤੁਸੀਂ ਆਪਣਾ ਖੂਨ ਦੇ ਦਿਓ ਲੀਡਰ ਹੋ, ਉਦੋਂ ਭੱਜ ਜਾਂਦੇ ਹੋ।
ਹੂੰ। ਪਰ ਭਾਈ ਮੈਨੂੰ ਲੱਗਦਾ ਇਹੀ ਡਿਫਰੈਂਸ ਹੈ।
ਲੋਕਾਂ ਇਹ ਲੀਡਰ ਨੂੰ ਲੋਕੀ ਕਹਿਣ ਕਿ ਯਾਰ ਇਹ ਬੰਦਾ ਆ।
ਪਰ ਭਾਈ ਜਿਹੜਾ ਤੁਸੀਂ ਕਿਹਾ ਨਾ ਕਿ ਜਿਹੜਾ ਇਕੱਲਾ ਜਾ ਕੇ ਟੱਕਰ ਲੈਣ ਦੀ ਹਿੰਮਤ ਰੱਖਦਾ, ਮੈਨੂੰ ਲੱਗਦਾ ਸ਼ਾਇਦ ਉਹੀ ਦਾ ਡੈਫੀਨੇਸ਼ਨ ਹੈ ਲੀਡਰ ਦੀ। ਇੱਕ ਜੈਨੂਇਨ ਲੀਡਰ ਦੀ ਡੈਫੀਨੇਸ਼ਨ ਵੀ ਉਹੀ ਹੈ।
ਹਾਂ ਉਹੀ ਹੈ। ਹਲੇ ਚੱਕ ਕੇ ਸਾਨੂੰ ਮਾਰਿਆ ਸੀਗਾ ਅੰਦਰ PAU ਦਾ ਧਰਨਾ ਦੇ। ਮੈਨੂੰ ਯਾਰ ਕਿਹੜਾ ਇੱਕ ਵਾਰੀ ਅਰੈਸਟ ਕਰਿਆ ਕੋਈ ਪੰਜਾਬ 'ਚ ਜਾਂ ਥਾਣਾ ਨਹੀਂ ਹੋਣਾ ਜਿੱਥੇ ਮੈਂ ਨਾ।